ਮਿੰਟੂ ਜੀ, ਆਪਾਂ ਇੱਕ ਖੁਸ਼ਖਬਰੀ ਵੀ ਸੁਣਾਤੀ ਹੈ, ਪਰ ਇਹਦੇ ਨਾਲ ਹੀ ਨਾ, ਚਲੋ ਆਪਣਾ ਮੀਡੀਆ ਦਾ ਕੰਮ ਹੀ ਇਦਾਂ ਵੀ ਆਪਾਂ ਸਾਰੇ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਹੁੰਦੀਆਂ ਨੇ, ਸਾਰੀਆਂ ਖਬਰਾਂ ਖੋਲ੍ਹਣੀਆਂ ਹੁੰਦੀਆਂ ਨੇ।
ਹੂੰ ਹੂੰ ਹਾਂ ਜੀ, ਬਿਲਕੁਲ ਬਿਲਕੁਲ
ਇੱਕ ਖਬਰ gurdaspur ਤੋਂ ਹੈ, ਪਾਣੀਆਂ ਨੂੰ ਲੈ ਕੇ, ਵੱਟ ਦੇ ਮਾਮਲਿਆਂ ਨੂੰ ਲੈ ਕੇ ਲੜਾਈ ਝਗੜਾ, ਮੌਤਾਂ, ਇਹ ਕੋਈ ਨਵਾਂ ਕੰਮ ਤਾਂ ਹੈ ਨਹੀਂ, ਪਰ ਹੈ ਬੜਾ ਅਫਸੋਸਨਾਕ ਕਿ ਸਮੇਂ ਦੇ ਨਾਲ ਨਾਲ ਲੋਕਾਂ ਨੂੰ ਸਮਝਣਾ ਚਾਹੀਦਾ, ਬਦਲਣਾ ਚਾਹੀਦਾ ਹੈ ਨਾ, ਆਪਣੇ ਸੋਚ ਦੇ ਦਾਇਰੇ ਨੂੰ ਵੀ ਥੋੜ੍ਹਾ ਵਧਾਉਣਾ ਚਾਹੀਦਾ।
ਜੀ।
ਪਰ ਇਹ ਇੰਸੀਡੈਂਟ ਇਦਾਂ ਦਾ ਇੱਕ ਫੇਰ ਹੋਇਆ ਵੀ ਬੜਾ ਕਤਲੋਗਾਰਤ ਹੋਇਆ, ਕੀ ਪੂਰਾ ਮਾਮਲਾ ਹੈ ਜੀ ਇਹ?
ਨਹੀਂ ਦੇਖੋ, ਇਹ ਜਿਹੜਾ gurdaspur ਦੇ ਵਿੱਚ ਹੋਇਆ, ਜਿੱਥੇ 4 ਬੰਦੇ ਮਰ ਗਏ ਨੇ ਦੋ ਧਿਰਾਂ ਦੇ, ਝਗੜਾ ਪਾਣੀ ਤੋਂ ਹੀ ਆ ਦੱਸਦੇ ਆ।
ਹੂੰ
ਵੈਸੇ ਤੇ ਦੱਸਦੇ ਆ ਕਿ ਇਹ ਦੋਵੇਂ ਟੱਬਰ ਹੈ ਤੇ ਸ਼ਰੀਕੇ ਚੋਂ ਆ, ਮਤਲਬ ਕਿ ਆਪਣੇ ਹੀ ਆ, ਤੇ ਕਈ ਵਾਰ ਦੇਖੋ ਕਹਾਣੀਆਂ ਖੂਨੀ ਹੋ ਜਾਂਦੀਆਂ ਨੇ।
ਹੂੰ ਜੀ। ਹੂੰ
ਗੱਲ ਇਹ ਆ ਕਿ ਦੋਵੇਂ ਹੀ ਸਿਆਸੀ ਪਰਿਵਾਰ ਆ, ਸਿਆਣੇ ਬਿਆਣੇ ਬੰਦੇ ਦੋਵਾਂ 'ਚ ਹੀ ਆ।
ਹੂੰ ਹੂੰ
ਰੌਲਾ ਇਹ ਆ ਕਿ ਦੇਖੋ, ਜਦੋਂ ਗੱਲਾਂ ਵਿਗੜਨ ਤੇ ਆ ਜਾਣ ਨਾ, ਫਿਰ ਵਿਗੜਦੀਆਂ ਹੀ ਤੁਰੀਆਂ ਜਾਂਦੀਆਂ, ਵਿਗੜਦੀਆਂ ਹੀ ਤੁਰੀਆਂ ਜਾਂਦੀਆਂ ਨੇ।
ਜੀ,
ਹੁਣ ਪਤਾ ਨਹੀਂ ਆਪਾਂ ਨੂੰ ਕਿਹੜਾ ਗਲਤ ਹੋਏਗਾ, ਕਿਹੜਾ ਸਹੀ ਹੋਏਗਾ। ਦੋਵੇਂ ਸਹੀ ਹੋ ਸਕਦੇ, ਦੋਵੇਂ ਹੀ ਗਲਤ ਹੋ ਸਕਦੇ, ਇਹ ਵੀ ਸੰਭਾਵਨਾ ਹੈ।
ਬਿਲਕੁਲ ਬਿਲਕੁਲ।
ਪਰ ਜਿਸ ਤਰ੍ਹਾਂ ਦੀ ਲੜਾਈ ਹੋਈ ਆ, ਕੋਈ ਪੰਜਾਬ ਦੇ ਵਿੱਚ ਇੱਕ ਲੜਾਈ ਨਹੀਂ ਹੋਈ ਹੈ ਇੱਕ ਦੋ ਦਿਨਾਂ 'ਚ।
ਹੂੰ ਹੂੰ ਮੌੜ ਦੇ ਵਿੱਚ ਵੀ ਬਿਲਕੁਲ।
ਆ ਮੌੜ ਦੇ ਵਿੱਚ ਜਿਸ ਤਰ੍ਹਾਂ ਮੁੰਡਾ ਵੱਢਿਆ ਸ਼ਰੇਆਮ, ਉਹ ਵੀ ਦੁਸ਼ਮਣੀ ਦਾ ਕੰਮ ਸੀ।
ਹੂੰ ਜੀ ਜੀ ਜੀ
ਜਿਸ ਤਰ੍ਹਾਂ ਵੱਢਿਆ ਨਿਡਰਤਾ ਦੇ ਨਾਲ ਬਾਜ਼ਾਰ ਦੇ ਵਿੱਚ, ਤੁਸੀਂ ਸੋਚ ਕੇ ਦੇਖੋ, ਓ ਹੋ ਹੋ, ਵੀਡੀਓ ਵੇਖ ਕੇ ਹੀ ਕਾਂਬਾ ਚੜ੍ਹਦਾ ਕਿ ਆਹ ਕੀ ਬਣ ਗਿਆ ਰੱਬਾ।
ਬਿਲਕੁਲ, ਸ਼ਰੇਆਮ, ਹਾਂ ਬਿਲਕੁਲ। ਹੂੰ
ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਤੇ ਘਰਿਆਲੇ ਗੋਲੀ ਚੱਲ ਗਈ।
ਹੂੰ
ਉਹ ਮੈਂ ਦੇਖ ਰਿਹਾ ਸੀ ਵੀਡੀਓ ਕਿ ਬਿਲਕੁਲ ਟੱਬਰ ਅੰਦਰ ਵੜਿਆ ਹੋਇਆ ਤੇ ਉਹ ਕੰਧ ਦੇ ਉੱਤੇ ਆ ਕੇ ਫੈਰ ਮਾਰਨ ਡਏ ਨੇ ਦੁਨਾਲ ਦੇ ਨਾਲ।
ਹੂੰ
ਮਤਲਬ ਕਿ ਹਥਿਆਰ ਵੀ ਪੰਜਾਬੀਆਂ ਕੋਲ ਤੁਹਾਨੂੰ ਪਤਾ ਹੀ ਆ, ਲਾਇਸੈਂਸੀ ਜ਼ਿਆਦਾ ਹੈ।
ਹੂੰ
ਤੇ ਇਸੇ ਤਰ੍ਹਾਂ ਇੱਕ ਜੰਡਿਆਲਾ ਮੰਝਕੀ ਦੀ ਵੀ ਘਟਨਾ ਸੀਗੀ, ਉੱਥੇ ਵੀ ਹੋਇਆ ਐਸਾ ਕਾਂਡ।
ਹੂੰ
ਤਾਂ ਮਤਲਬ ਕਿ ਲੜਾਈ ਝਗੜੇ, ਇੱਕ ਆ ਜਲਾਲਾਬਾਦ ਕਤਲ ਹੋ ਗਿਆ, ਇੱਕ ਔਰਤ ਨੂੰ ਮਾਰ ਦਿੱਤਾ, ਤੇ ਉਹ ਬੰਦਾ ਪਹਿਲਾਂ ਵੀ ਕਤਲ ਕੇਸ ਦੇ ਵਿੱਚੋਂ ਰਿਹਾ ਹੋ ਕੇ ਆਇਆ।
ਜੀ। ਹੂੰ ਹੂੰ
ਯਾਨੀ ਵੀਕਐਂਡ ਤੇ ਜਿਹੜਾ ਹੈ ਨਾ ਉਹ ਰਤਿਆ ਹੀ ਗਿਆ ਰਤ ਦੇ ਨਾਲ ਨਾ, ਇੱਕ ਦੂਜੇ ਦਾ ਖੂਨ ਜਿਹੜਾ ਉਹ ਇੰਨਾ ਡੋਲਿਆ ਜਾਂਦਾ ਕਿ ਗੱਲ ਹੀ ਛੱਡ ਦਿਓ।
ਓਹੋ, ਬਿਲਕੁਲ।
ਤਾਂ ਪਰ ਜਿਹੜਾ gurdaspur ਦੇ ਵਿੱਚ ਵਾਪਰਿਆ ਚੌਰਾ ਕਤਲਕਾਂਡ, ਉਹ ਤੇ ਬਹੁਤ ਸੁੰਨ ਕਰਨ ਵਾਲੀਆਂ।
ਹੂੰ ਬਿਲਕੁਲ।
ਹੁਣ ਤੁਸੀਂ ਉਹ ਦੇਖ ਰਹੇ ਹੋ, ਵੀਡੀਓ ਕਲਿੱਪਾਂ ਆ ਰਹੀਆਂ ਨੇ ਕਿ ਕਿਸ ਤਰ੍ਹਾਂ ਉਹ ਟਾਈਮ ਬੰਨ੍ਹ ਕੇ ਲੜਾਈ ਹੋਈ, ਬੜੀਆਂ ਹੀ ਗੋਲੀਆਂ ਚੱਲੀਆਂ ਨੇ, ਤੇ ਦੱਸਦੇ ਆ ਕਿ ਲੜਾਈ ਵੀ ਟਾਈਮ ਬੰਨ੍ਹ ਕੇ ਹੋਈ ਆ।
ਗੋਲੀਆਂ ਵੀ ਬਹੁਤ ਚੱਲੀਆਂ ਨੇ ਕਹਿੰਦੇ। ਹੂੰ ਜੀ।
ਤਾਂ ਅੱਗੇ ਆਪਾਂ ਕਾਲਜਾਂ ਕੂਲਜਾਂ 'ਚ ਤੇ ਇਸ ਤਰ੍ਹਾਂ ਟਾਈਮ ਬੱਝੇ ਵੇਖੇ ਆ ਅਸੀਂ, ਤੇ ਟਾਈਮ ਚਲੋ ਉਹਨਾਂ ਚੀਜ਼ਾਂ 'ਚੋਂ ਗੁਜ਼ਰੇ ਵੀ ਆ।
ਹੂੰ ਜੀ।
ਪਰ ਗੱਲ ਇਹ ਆ ਕਿ ਇਸ ਤਰ੍ਹਾਂ ਸਿਆਣੇ ਬੰਦੇ, ਸਿਆਸੀ ਬੰਦੇ, ਕਿਉਂਕਿ ਕੁਝ ਖਬਰਾਂ ਇਹ ਵੀ ਦਾਅਵਾ ਕਰ ਰਹੀਆਂ ਸੀਗੀਆਂ ਕਿ ਦੋਵੇਂ ਹੀ ਟੱਬਰਾਂ ਦੇ ਵਿੱਚੋਂ ਬੰਦੇ ਜਿਹੜੇ ਆ ਸਿਆਸੀ ਰਸੂਖ ਵਾਲੇ ਨੇ।
ਹੂੰ ਹੂੰ
ਇੱਦਾਂ ਮਤਲਬ ਕਿ ਮਿੱਥ ਕੇ ਟਾਈਮ ਪਾ ਕੇ, ਤੇ ਜੇ ਇਦਾਂ ਹੋ ਵੀ ਜਾਂਦਾ ਕੋਈ ਇੱਕ ਧਿਰ ਵੰਗਾਰਦੀ ਹੈ, ਨਹੀਂ ਜਾਣਾ ਚਾਹੀਦਾ। ਮੇਰਾ ਮੰਨਣਾ ਕਿੱਡਾ ਨੁਕਸਾਨ ਹੋਇਆ, ਕਿੱਡਾ ਨੁਕਸਾਨ ਹੋਇਆ।
ਇੱਕ ਅੱਧੇ ਨੂੰ ਸਮਝਣਾ ਚਾਹੀਦਾ, ਕੋਈ ਨਾ ਕੋਈ ਤਾਂ ਚਲੋ।
ਦੋਵਾਂ ਧਿਰਾਂ ਹੀ ਜਿਹੜੀਆਂ ਨੇ ਉਹ ਆਪਦਾ ਉਜਾੜਾ ਕਰਵਾ ਬੈਠੀਆਂ।
ਹੂੰ ਬਿਲਕੁਲ ਜੀ, ਬਿਲਕੁਲ।
ਦੋਨਾਂ ਦੇ ਦੋ ਦੋ ਬੰਦੇ ਮਰ ਗਏ, ਚਾਚਾ ਭਤੀਜਾ, ਚਾਚਾ ਭਤੀਜਾ, ਉਧਰੋਂ ਵੀ ਉਧਰੋਂ ਵੀ।
ਹੂੰ ਹੂੰ ਹੂੰ
ਤੇ ਹੁਣ ਤੁਸੀਂ ਵੇਖੋ ਕਿ ਦੋਨਾਂ ਤੇ ਕ੍ਰਾਸ ਪਰਚਾ ਹੋ ਗਿਆ, ਕ੍ਰਾਸ ਪਰਚਾ ਹੋ ਗਿਆ, ਕੱਲ੍ਹ ਨੂੰ ਦੋਨਾਂ ਦੀ ਸਜ਼ਾ ਹੋ ਗਈ
ਜੀ।
ਜੀ।
ਦੋਨਾਂ ਹੀ ਕੇਸਾਂ ਦੀ ਸਜ਼ਾ ਹੋ ਗਈ, ਉਹ ਵੀ ਬਚ ਗਏ, ਉਹ ਵੀ ਬਚ ਗਏ, ਕੀ ਰਹਿ ਗਿਆ ਪਰ ਜੀ ਵੀ ਚਲੇ ਗਏ।
ਬਿਲਕੁਲ। ਪਰਿਵਾਰ ਬਰਬਾਦ ਹੋ ਗਏ ਪੂਰੀ ਤਰ੍ਹਾਂ ਸਮਝੋ ਨਾ।
ਹਾਂਜੀ, ਉਹ ਖਾਲੇ ਖੂਲੇ ਉੱਥੇ ਹੀ ਪਏ ਰਹਿੰਦੇ ਆ।
ਜੀ।
ਮੈਂ ਤੇ ਆਪ ਜਦੋਂ ਇਹਨਾਂ ਚੀਜ਼ਾਂ ਨੂੰ ਵੇਖਣਾ ਹੈ ਨਾ ਜੀ ਸੁਖਮ ਸਾਹਿਬ, ਗਲਤੀਆਂ ਹੋਈਆਂ ਨੇ ਆਪਦੀ ਜ਼ਿੰਦਗੀ 'ਚ ਵੀ ਹੋਈਆਂ ਨੇ, ਤੇ ਹੁਣ ਸੋਚੀਦਾ ਕਿ ਯਾਰ ਕੀ ਆ, ਕੁਝ ਵੀ ਨਹੀਂ ਆ, ਕੱਖ ਵੀ ਨਹੀਂ ਆ।
ਹੂੰ ਹੂੰ। ਬਿਲਕੁਲ ਬਿਲਕੁਲ।
ਜਦੋਂ ਅਲਟੀਮੇਟਲੀ ਆਪਾਂ ਸਾਰੀਆਂ ਚੀਜ਼ਾਂ ਨੂੰ ਕਾਊਂਟ ਕਰੀਏ ਨਾ, ਇੱਕ ਕਤਲ ਦਾ ਕੇਸ ਜੇ ਇੱਕ ਬੰਦੇ ਤੇ ਲੱਗ ਜਾਂਦਾ ਹੈ, ਪਹਿਲਾਂ 302 ਹੁਣ 103 ਆ ਗਈ ਆ, ਤਾਂ ਤੁਸੀਂ ਹਿਸਾਬ ਲਾ ਲਓ ਕਿ ਜੇ ਵਕੀਲਾਂ ਦਾ ਹੀ ਮੋਟਾ ਮੋਟੀ ਲਾ ਲਈਏ ਕਿ ਹਾਈ ਕੋਰਟ ਜਾਂ ਸੁਪਰੀਮ ਕੋਰਟ ਤੱਕ ਜਾਣਾ ਪਿਆ, ਮੋਟਾ ਮੋਟੀ ਲਾ ਲਓ ਕਿ ਵਕੀਲਾਂ ਦਾ ਹੀ ਘੱਟੋ ਘੱਟ ਕੋਈ 20 ਲੱਖ ਦਾ ਖਰਚਾ, 30 ਲੱਖ ਦਾ ਅਨੁਮਾਨਤ ਹੈ, ਅੰਦਾਜ਼ਨ ਹੈ।
ਹੂੰ। ਜੀ। ਹੂੰ। ਓਹੋ। ਹੂੰ।
ਫਿਰ ਤੁਸੀਂ ਜੇਲ੍ਹ ਦੇ ਵਿੱਚ ਬੈਠੇ ਆ, ਕੋਈ 5 ਸਾਲ 10 ਸਾਲ ਕੱਟਦੇ ਹੋ, ਉਹ ਖਰਚਾ ਲਾ ਲਓ।
ਬਿਲਕੁਲ।
ਫਿਰ ਪਰਚਾ ਹੋਣ ਤੋਂ ਬਾਅਦ ਜੋ Police ਲੈ ਜਾਂਦੀ ਆ, ਜੋ ਤੁਸੀਂ ਆਪਣੀ ਜ਼ਿੰਦਗੀ ਦਾ ਇੱਕ ਅਹਿਮ ਟਾਈਮ ਜਿਹੜਾ ਉਹ ਉੱਥੇ ਅਜਾਈਂ ਗਵਾ ਦਿੰਦੇ ਹੋ।
ਜੀ। ਸਮਾਂ, ਬਿਲਕੁਲ। ਹੂੰ।
ਉਲਟਾ ਤੁਸੀਂ ਕਮਾਉਣਾ ਕੀ ਆ ਕਿ ਤੁਸੀਂ ਘਰ ਖਾ ਰਹੇ ਹੋ।
ਬਰਬਾਦ ਹੁੰਦਾ ਬਿਲਕੁਲ।
ਤਾਂ ਜਦੋਂ ਫਿਰ ਉਹ ਸਾਰਾ ਗੁਣਾ ਗਣਿਤ ਕੱਢ ਦਈਏ ਤੇ ਬਚਦਾ ਕੀ ਆ ਕਿ ਜੇ ਮੰਨ ਲਓ ਕੋਈ 6 ਕਨਾਲਾਂ ਦੀ, 8 ਕਨਾਲਾਂ ਦੀ ਕੋਈ ਲੜਾਈ ਵੀ ਹੋਵੇ, ਜਦ ਉਸ ਹਿਸਾਬ ਨੂੰ ਆਪਾਂ ਵੇਖੀਏ ਤਾਂ ਉਹ ਫਿਰ ਬਹੁਤ ਥੋੜੀ ਰਹਿ ਜਾਂਦੀ ਹੈ ਕਿ ਯਾਰ ਇਹਦੇ ਨਾਲੋਂ ਤਾਂ ਦਫਾ ਕਰੋ, ਛੱਡੀ ਚੰਗੀ ਸੀਗੀ।
ਹੂੰ। ਸਾਰਾ ਹੀ ਖਾ ਜਾਂਦੀ ਹੈ ਬਿਲਕੁਲ।
ਤੇ ਜਿਹੜੀ ਦੁਸ਼ਮਣੀ ਉਹੀ ਗੱਲ ਹੈ ਨਾ ਮੁੜ ਕੇ, ਬਿਲਕੁਲ ਸਹੀ ਹੈ, ਸਹੀ ਹੈ, ਪਰ ਕੀ ਕਰੀਏ, ਮੱਤ ਵੱਜ ਜਾਂਦੀ ਆ, ਮੱਤ ਮਾਰੀ ਜਾਂਦੀ ਹੈ ਇਨਸਾਨ ਦੀ।
ਕਈ ਵਾਰੀ ਤਾਂ ਵੇਚ-ਵੇਚ ਕੇ ਵੀ ਉਹਨਾਂ ਤੇ ਹੀ ਲਾਉਣੀਆਂ ਪੈ ਜਾਂਦੀਆਂ ਫਿਰ ਮੁੜ ਕੇ।
ਤਾਂ ਬਹੁਤ ਬਹੁਤ ਹੀ ਘਟਨਾਵਾਂ ਹੋਈਆਂ ਨੇ ਪੰਜਾਬ ਦੇ ਵਿੱਚ, ਤੇ ਪਤਾ ਨਹੀਂ ਕੀ ਗੱਲ, ਜਿਵੇਂ ਤੁਸੀਂ ਕਿਹਾ ਕਿ ਲੋਕ ਸਿਆਣੇ ਹੋਣੇ ਚਾਹੀਦੇ ਸੀਗੇ ਵਕਤ ਦੇ ਨਾਲ, ਪਰ ਨਹੀਂ ਨਹੀਂ, ਇਸ ਮਾਮਲੇ 'ਚ ਨਹੀਂ ਅਸੀਂ ਸਿਆਣੇ ਹੈਗੇ।
ਹੂੰ। ਨਹੀਂ ਹੈ ਬਿਲਕੁਲ। ਜੀ, ਆਪਾਂ ਕਮੈਂਟ ਲੈ ਲਈਏ ਦੋ ਚਾਰ।
ਲਓ ਜੀ।
ਪੰਜਾਬੀ ਵੀਰ ਕਹਿੰਦੇ ਨੇ ਕਿ ਜ਼ਮੀਨੀ ਕਾਨੂੰਨ ਜਿਹੜੇ ਆ ਉਹ ਬਦਲਣੇ ਚਾਹੀਦੇ ਆ। ਸਾਹਿਬ ਕਾਹਲੋਂ ਹੋਰੀ ਕਹਿੰਦੇ ਕਿ ਗੋਲੀਆਂ ਬਹੁਤ ਚੱਲੀਆਂ ਨੇ, ਉਹ ਮੈਂ ਵੀ ਤੁਹਾਨੂੰ ਕਿਹਾ ਸੀ।
ਜੀ ਕਾਨੂੰਨ ਤਾਂ ਦੇਖੋ ਗੱਲ ਇਹ ਹੈ ਨਾ ਸੁਖਮ ਸਾਹਿਬ, ਕਾਨੂੰਨ ਇੱਕ ਵੱਖਰਾ ਵਿਸ਼ਾ ਹੈ ਤੇ ਆਹ ਲੜਾਈ ਝਗੜੇ ਜਿਹੜੇ ਆ ਇਹ ਹਾਂਜੀ ਮਾਨਸਿਕ ਪੱਧਰ ਤੇ ਗੋਰਿਆਂ ਦੇ ਵੀ ਫਾਰਮ ਹੈਗੇ ਆ, ਉਹ ਕਿਤੇ ਤੁਸੀਂ ਵੇਖੇ ਆ ਕਿਤੇ ਵੀ ਇਸ ਤਰ੍ਹਾਂ ਝਗੜਦੇ ਹੋਣ ਵੀ ਉਹ ਤੇ ਇੱਕ ਦੂਜੇ ਤੇ ਇਦਾਂ ਫਾਇਰ ਦਾਗਦੇ ਹੋਣ?
ਜੀ। ਮਾਨਸਿਕ ਪੱਧਰ ਵੱਖਰਾ ਵਿਸ਼ਾ ਲੋਕਾਂ ਦਾ ਬਿਲਕੁਲ। ਹੂੰ। ਹੂੰ। ਜੀ।
ਹੋਰ ਵੀ ਲੋਕ ਖੇਤੀ ਕਰਦੇ ਹੀ ਆ।
ਬਿਲਕੁਲ ਬਿਲਕੁਲ।
ਪੰਜਾਬ ਤੇ ਹਰਿਆਣੇ 'ਚ ਜ਼ਿਆਦਾ ਘਟਨਾਵਾਂ ਨੇ, ਰਾਜਸਥਾਨ 'ਚ ਵੀ ਲੜਾਈਆਂ ਹੁੰਦੀਆਂ ਨੇ ਜ਼ਮੀਨ ਜੱਪੇ ਤੋਂ, ਪਰ ਬਹੁਤ ਘੱਟ ਹੁੰਦੀਆਂ, ਆਪਣੇ ਇੱਧਰ ਜ਼ਿਆਦਾ ਹੋ ਰਹੀਆਂ, ਜ਼ਿਆਦਾ ਹੋ ਰਹੀਆਂ।
ਹੂੰ। ਜੀ। ਜ਼ਿਆਦਾ ਹੋ। ਕਮਲਜੀਤ ਸਿੱਧੂ ਕਹਿੰਦੇ ਅਸਲਾ ਤਾਂ ਜਮ੍ਹਾਂ ਹੈ ਸਾਰੇ ਪੰਜਾਬ ਦੇ ਵਿੱਚ।
ਨਹੀਂ, ਕਿਉਂ ਜਮਾ ਹੈ? ਨਹੀਂ ਨਹੀਂ ਜੀ, ਹੁਣ ਕੋਈ ਸਾਰੇ ਪੰਜਾਬ ਦੇ ਵਿੱਚ ਥੋੜੀ ਨਾ ਕੋਡ ਆਫ ਕੰਡਕਟ ਲੱਗਾ ਹੈ।
ਹੂੰ।
ਕੋਡ ਆਫ ਕੰਡਕਟ ਤੇ ਲੱਗਾ ਸਿਰਫ ਜਲੰਧਰ ਵੈਸਟ ਦੇ ਵਿੱਚ।
ਜੀ।
ਸੋ ਐਸਾ ਕੁਝ ਵੀ ਨਹੀਂ ਹੈ ਪੰਜਾਬ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਕੋਡ ਆਫ ਕੰਡਕਟ ਨਹੀਂ ਲੱਗਾ ਜੀ।
ਹੂੰ ਹੂੰ। ਜੀ ਜੀ। ਬਲਵਿੰਦਰ ਜੀ, ਬਿਲਕੁਲ ਸਹਿਣਸ਼ੀਲਤਾ ਲੋਕਾਂ ਦੇ ਵਿੱਚ ਬਿਲਕੁਲ ਬਹੁਤ ਘੱਟ ਗਈ ਹੈ ਜੀ।
ਹਾਂ, ਆਹ ਗੱਲ ਕਰਨ ਵਾਲੀ ਆ ਕਿ ਟੋਲਰੈਂਸ ਜਿਹੜੀ ਆ ਬੜੀ ਘੱਟ ਆ, ਉਹ ਘੱਟ ਰਹੀ ਆ ਦਿਨ ਬ ਦਿਨ।
ਹੂੰ। ਬਿਲਕੁਲ ਬਿਲਕੁਲ।
ਤੇ ਮੈਂ ਅੱਗੇ ਸੋਚਦਾ ਹੁੰਨਾ ਕਿ ਤੁਸੀਂ ਵੇਖੋ ਟੋਲਰੈਂਸ ਦੀ ਜੇ ਗੱਲ ਕਰੀਏ, 60ਵੇਂ ਚ 70ਵੇਂ ਚ ਕਿਸ ਤਰ੍ਹਾਂ ਦੀ ਫਿਲਮਾਂ ਦੇ ਨਾ ਵਿਸ਼ਾ ਵਸਤੂ ਹੁੰਦੇ ਸੀ।
ਜੀ ਜੀ।
ਇੰਦਰਾ ਗਾਂਧੀ ਤੱਕ ਵੀ ਫਿਲਮਾਂ ਬਣੀਆਂ ਇੰਦਰਾ ਗਾਂਧੀ ਦੀ ਜ਼ਿੰਦਗੀ 'ਚ।
ਹੂੰ। ਜੀ ਜੀ ਜੀ।
ਉਸ ਟਾਈਮ ਆਂਧੀ ਫਿਲਮ ਆਈ, ਹਾਲਾਂਕਿ ਰੋਕੀ ਰੱਖੀ ਇਹਨਾਂ ਨੇ, ਬਾਅਦ 'ਚੋਂ ਰਿਲੀਜ਼ ਕਰਨੀ ਪਈ ਸੀਗੀ।
ਹੂੰ।
ਤਾਂ ਤੁਸੀਂ ਸੋਚ ਕੇ ਦੇਖੋ ਕਿ ਅੱਜ ਦੇ ਦੌਰ 'ਚ ਪ੍ਰਾਪੇਗੰਡਾ ਮੂਵੀਆਂ ਤਾਂ ਆ ਰਹੀਆਂ ਨੇ, ਪਰ ਜੇ ਕੋਈ ਹੁਣ ਗੁਜਰਾਤ ਦੀ ਹਿੰਸਾ ਤੇ ਜਿਹੜੀ 2002 ਵਾਲੀ ਸੀ ਉਹਦੇ ਤੇ ਮੂਵੀ ਬਣਾਉਂਦਾ, ਉਹ ਥੋੜੀ ਨਾ ਰਿਲੀਜ਼ ਹੋਏਗੀ, ਕਿਉਂਕਿ ਟੋਲਰੈਂਸ ਹੈ ਨਹੀਂ।
ਜੀ ਜੀ। ਹੂੰ। ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਇੱਕ ਪਾਸੇ ਤੇ ਕਿਹਾ ਜਾਂਦਾ ਕਿ ਹਾਂ ਸਹਿਣਸ਼ੀਲਤਾ ਦੀ ਜ਼ਰੂਰਤ ਹੈ, ਪਰ ਜਦੋਂ ਆਪ ਤੇ ਆਉਂਦੀ ਹੈ ਗੱਲ, ਕੋਈ ਵੀ ਸਹਿਣਸ਼ੀਲ ਹੋਣ ਵਾਸਤੇ ਤਿਆਰ ਨਹੀਂ ਹੈ।
ਜੀ ਗੁਰਜੰਟ ਜੀ, ਬਿਲਕੁਲ ਬਿਹਾਰ ਵਾਲੇ ਕੰਮ ਹੋਏ ਪਏ ਨੇ ਆਪਣੇ ਵੀ, ਬਹੁਤ ਬਹੁਤ ਤੋਂ ਵੀ ਜ਼ਿਆਦਾ ਕੰਮ ਹੋ ਗਿਆ।
ਜ਼ਿਆਦਾ ਝਗੜੇ, ਬਹੁਤ ਜ਼ਿਆਦਾ ਖੂਨੀ ਖੂਨੀ ਝੜਪਾਂ ਜ਼ਿਆਦਾ ਹੋ ਰਹੀਆਂ ਨੇ ਸੁਖਮ ਜੀ।
ਹੂੰ। ਜੀ ਮਿੰਟੂ ਜੀ, ਚਲੋ ਆਪਾਂ ਅੱਗੇ ਨੂੰ ਵਧੀਏ ਅਗਲੀ ਖਬਰ ਵੱਲ ਨੂੰ।
ਜੀ ਜੀ, ਤੁਰਨਾ ਹੀ ਪੈਣਾ, ਆਪਣਾ ਤਾਂ ਸਫ਼ਰ ਐਸਾ ਹੀ ਹੈ ਕਿ ਇੱਕ ਖਬਰ ਤੇ ਠੀਕ ਹੈ, ਦੁਖਦ ਹੈ ਸੁਖਦ ਹੈ, ਉਹ ਕਰਕੇ ਗਾਂਹ ਫਿਰ ਤੁਰਨਾ ਹੀ ਪੈਣਾ, ਸਾਡੀ ਤੇ ਮਜਬੂਰੀ ਹੈ।
ਜੀ ਜੀ। ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ।
ਉਹ ਇੱਕ ਗਾਣੇ 'ਚ ਕਹਿੰਦਾ, ਚੰਗਾ ਬੇਦਿਲ ਚੱਲਦੀ ਆ ਹੁਣ ਜਾਣਾ ਹੀ ਪੈਣਾ ਵੇ, ਜਾਣ ਤੋਂ ਪਹਿਲਾਂ ਤੈਨੂੰ ਇਹੀਓ ਕਹਿਣਾ ਵੇ।
ਜੀ ਜੀ। ਹੂੰ, ਬਿਲਕੁਲ। ਦਰਸ਼ਕਾਂ ਨੂੰ ਗੁਜ਼ਾਰਿਸ਼ ਹੈ ਕਿ ਪ੍ਰੋਗਰਾਮ ਨੂੰ ਸ਼ੇਅਰ ਕਰ ਦਿਓ। ਅੱਜ ਅਜੇ ਮਿੱਤਰ ਥੋੜ੍ਹੇ ਜਿਹੇ ਘੱਟ ਜੁੜੇ ਆਪਣੇ ਨਾਲ, ਤੇ ਕਰ ਦਿਓ ਸ਼ੇਅਰ ਦੱਬ ਕੇ ਤੁਸੀਂ ਉਹਦੇ ਨੂੰ, ਸਾਰੇ ਮਿੱਤਰ ਜੁੜ ਜਾਣ ਤਾਂ ਕਿ ਆਪਣੀ ਗੱਲ ਭਰਵੀਂ ਹੋ ਜੇ।
ਹਾਂਜੀ ਹਾਂ, ਦੱਬ ਕੇ ਸ਼ੇਅਰ ਕਰ ਦਿਓ ਜੀ, ਕਰ ਦਿਓ, ਮੁੰਡੇ ਦੀ ਅਪੀਲ ਮੰਨੋ ਜੀ, ਮੰਨੋ ਮੰਨੋ ਮੰਨੋ, ਪ੍ਰਵਾਨ ਕਰੋ।
ਬਿਲਕੁਲ ਜੀ ਬਿਲਕੁਲ। ਮਿੰਟੂ ਜੀ, ਸਹੁੰ ਚੱਕਣ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦੇ ਮਾਤਾ ਦਾ ਇੱਕ ਬਿਆਨ ਆਇਆ ਸੀ ਜਿਹੜਾ ਸੋਸ਼ਲ ਮੀਡੀਆ ਤੇ ਵੀ ਤੇ ਕਾਫੀ ਵਾਇਰਲ ਹੋਇਆ ਮੀਡੀਆ ਦੇ ਵਿੱਚ ਵੀ।
ਵੀਕਐਂਡ ਤੇ, ਹਾਂਜੀ ਬਿਲਕੁਲ।
ਉਹਦੇ ਬਦਲੇ ਅੰਮ੍ਰਿਤਪਾਲ ਸਿੰਘ ਨੂੰ ਫਿਰ ਉਹ ਸਫਾਈ ਦੇਣੀ ਪਈ। ਕੀ ਪੂਰਾ ਇਹ ਬਿਆਨ ਕੀ ਸੀਗਾ, ਕੀ ਮਸਲਾ ਪਿਆ ਇਹ?
ਦੇਖੋ, ਗੱਲ ਇਹ ਆ ਕਿ ਸਫਾਈ ਵਗੈਰਾ ਜਿਹੜੀ ਹੈ ਨਾ, ਇਹ ਚੀਜ਼ ਠੀਕ ਹੈ ਕਿ ਰੌਲਾ ਜਿਹੜਾ ਹੁੰਦਾ ਸਿਆਸਤ ਦੇ ਵਿੱਚ ਤੁਹਾਨੂੰ ਪਤਾ ਹੀ ਆ, ਸਿਆਸਤ ਦਾ ਰੌਲਾ ਸਿਆਸੀ ਹੁੰਦਾ ਹਮੇਸ਼ਾ।
ਹੂੰ। ਜੀ।
ਇਸ ਚੀਜ਼ ਨੂੰ ਆਪਾਂ ਦੇਖੀਏ ਤਾਂ ਐਂਗਲ ਨਾਲ ਦੇਖ ਸਕਦੇ ਹਾਂ, ਆਪਾਂ ਇਸ ਕੋਣ ਤੋਂ ਦੇਖ ਸਕਦੇ ਹਾਂ।
ਹੂੰ, ਬਿਲਕੁਲ। ਹੂੰ।
ਅੰਮ੍ਰਿਤਪਾਲ ਸਿੰਘ ਦੇ ਜੋ ਮਾਤਾ ਜੀ ਨੇ, ਦੇਖੋ ਪਹਿਲੀ ਗੱਲ ਤੇ ਇਹ ਆ ਕਿ ਜੋ ਮਰਜ਼ੀ ਆ, ਆਪਾਂ ਨੂੰ ਪਤਾ ਆਪਣੀਆਂ ਜਿਹੜੀਆਂ ਪੇਂਡੂ ਬੀਬੀਆਂ।
ਜੀ। ਬਿਲਕੁਲ।